ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ Lallybatala ਵਾਲਾ। ਗੱਲ ਕਰੀਏ ਕੁਦਰਤ ਨੇ ਜੋ ਸਾਜਿਆ ਨਾ, ਉਹਦਾ ਅਸੀਂ ਕਦੇ ਵੀ ਧੰਨਵਾਦ ਨਹੀਂ ਇੰਨਾ ਕਰ ਸਕਦੇ ਜੋ ਕੋਈ ਸਾਡੀ ਝੋਲੀ ਪਾਇਆ। ਇਹਨਾਂ ਖੁੱਲ੍ਹੀਆਂ ਅੱਖਾਂ ਦੇ ਨਾਲ ਅੱਜ ਤੁਸੀਂ ਦੇਖੋ ਕਿ ਇਹ ਵੀ ਇੱਕ ਧਰਤੀ 'ਤੇ ਦ੍ਰਿਸ਼ ਆ। ਇੰਨੀ ਸੁੰਦਰਤਾ, ਇੰਨਾ ਪਿਆਰਾ ਵਿਊ। ਇਹ ਆ ਜੀ ਯੂਰਪ ਦਾ ਦੇਸ਼ ਜਰਮਨ, ਇੱਕ ਬੜਾ ਪਿਆਰਾ ਜਿਹਾ ਪਿੰਡ। ਇਸ ਪਿੰਡ ਵਿੱਚ ਸਿਰਫ ਤੇ ਸਿਰਫ ਇੱਕ ਜੋਨੀ ਭਾਜੀ ਰਹਿੰਦੇ ਆ, ਉਹ ਵੀ ਮਾਝੇ ਦੀ ਮਝੈਲ ਅੰਮ੍ਰਿਤਸਰ। ਆਓ ਜਰਮਨ ਦਾ ਝੰਡਾ ਝੂਲਣ ਡਿਆ। ਬਾਈ ਜੀ ਦਾ ਇੱਥੇ ਰੈਸਟੋਰੈਂਟ ਆ ਤੇ ਉਹਦੇ ਪਿੰਡ 'ਚੋਂ ਅਸੀਂ ਗੇੜਾ ਕੱਢ ਕੇ ਜਾਣ ਡੇ ਤੇ ਅੱਜ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦਿਖਾਲਣੀਆਂ, ਇਹ ਕਹੋਗੇ ਕਿ ਵਾਕਿਆ ਹੀ ਪਿੰਡਾਂ ਵਾਲੇ ਘੈਂਟ ਆ। ਇਹ ਵੀਡੀਓ ਜਿਉਂ ਦੀ ਪੰਜਾਬ 'ਚ ਜਾਣ ਲੱਗੀ ਨਾ ਬਾਬਿਓ, ਤਹਿਲਕਾ ਮਚਾਇਆ, ਹਨੇਰੀਆਂ ਲਿਆਂਦੀਆਂ ਪਈਆਂ। ਮੇਰੇ ਭਰਾ ਬੜੇ ਖੁਸ਼ ਨੇ ਕਿ ਬਟਾਲੇ ਵਾਲੇ ਨੇ ਬਹਿ ਜਾ ਬਹਿ ਜਾ ਕਰਾਤੀ ਹੈ। ਬਟਾਲੇ ਵਾਲੇ ਨੇ ਬਹਿ ਜਾ ਬਹਿ ਜਾ ਇਸ ਕਰਕੇ ਕਰਾਈ ਆ ਬਈ ਪਿੰਡੋਂ ਜਾਣਾ ਸ਼ਹਿਰ ਪੜ੍ਹਨ, ਦੁੱਧ ਲੈ ਕੇ ਮੰਡੀ ਜਾਣਾ ਜਾਂ ਕੋਈ ਵੀ ਕੰਮ ਹੋਣਾ ਬਟਾਲੇ ਜਾਣਾ ਹੈ ਨਾ, ਤੇ ਬਟਾਲਾ ਬਟਾਲਾ ਹਰ ਕੰਮ ਨਾਲ ਜੋੜਿਆ ਆ। ਆਓ ਜੀ ਕਰਦੇ ਹਾਂ ਗੱਲ ਕੰਮ ਦੀ। ਅਸੀਂ ਪਿੰਡਾਂ ਵਾਲੇ ਹਾਂ ਤੇ ਪਿੰਡਾਂ ਵਾਲੇ ਮਿਹਨਤੀ ਇਨਸਾਨ, ਦਿਲ ਖੁਸ਼ ਇਨਸਾਨ, ਇਹਨਾਂ ਨੂੰ ਚਾਅ ਉਦੋਂ ਜ਼ਿਆਦਾ ਚੜ੍ਹਦਾ, ਇਕੱਲੇ ਡਾਲਰਾਂ, ਪਾਉਂਡਾਂ, ਯੂਰਾਂ ਦੀ ਗੱਲ ਨਹੀਂ। ਇਹਨਾਂ ਨੂੰ ਚਾਅ ਉਦੋਂ ਚੜ੍ਹਦਾ ਕਿ ਜਦੋਂ ਇਹਨਾਂ ਨੂੰ ਪਤਾ ਲੱਗ ਜੇ ਨਾ ਕਿ ਬਾਹਰਲੇ ਦੇਸ਼ਾਂ ਵਿੱਚ ਗੋਰੇ ਗੋਰੀਆਂ ਵੀ ਗਾਈਆਂ ਮੱਝਾਂ ਰੱਖ ਕੇ ਬੈਠੇ ਆ, ਖੇਤੀ ਕਰਦੇ ਆ ਤੇ ਸਾਡੇ ਵਾਂਗੂ ਜ਼ਿੰਦਗੀ ਜੀਂਦੇ, ਸੌਖੇ ਆ, ਖੁੱਲ੍ਹਾ ਖਾਂਦੇ ਆ ਤੇ ਹਨੇਰੀਆਂ ਲਿਆਉਂਦੇ ਆ। ਤੇ ਪਿੰਡ ਤਿੰਨ ਚਾਰ ਆਉਣੇ ਆ ਤੇ ਤਿੰਨਾਂ ਚਾਰਾਂ ਵਿੱਚ ਮੈਂ ਤੁਹਾਨੂੰ ਪਸ਼ੂ ਦਿਖਾਲਣੇ ਬਾਬਿਓ। ਬਾਬਾ ਪਾਲਾ ਸਿੰਘ ਨੇ ਗਊਆਂ ਦੀ ਸੇਵਾ ਕੀਤੀ ਆ ਤੇ ਮੈਨੂੰ ਵੀਰ ਤੁਸੀਂ ਵੀ ਦੱਸਿਓ ਕਿਹੜੇ ਪਿੰਡ ਤੋਂ ਆ। ਤੇ ਆ ਜਾਓ ਫਿਰ, ਸਾਡਾ ਵੇਟ ਕਰਨ ਦੀ ਪਈ ਗੋਰੀ, ਗੱਡੀ ਲੰਘ ਜੇ ਤੇ ਫੇਰ ਲੰਘੂਗੀ, ਕਾਨੂੰਨਾਂ ਨੂੰ ਫੋਲੋ ਕਰਨਾ ਪੈਂਦਾ। ਆ ਜਾਓ ਮਿੱਤਰੋ, ਸ਼ਹਿਰ ਮਾੜਾ ਜਿਹਾ ਜੋਨੀ ਭਾ ਦਾ ਲੰਘਿਆ, ਹਰਿੰਗਨ, ਹਰਿੰਗਨ ਕਹਿੰਦੇ ਇਹਨੂੰ ਸ਼ਹਿਰ ਨੂੰ। ਤੇ ਇੱਥੇ ਤੁਹਾਨੂੰ ਤਿੰਨ ਚਾਰ ਤਰ੍ਹਾਂ ਦੇ ਗਾਵਾਂ ਦਿਖਾ ਲਾਂਗੇ, ਕੋਈ ਚਿੱਟੀਆਂ, ਕੁਝ ਕਾਲੀਆਂ, ਨਸਲ ਆ, ਨਸਲ ਕਹਿ ਸਕਦੇ ਆ। ਕੁਝ ਤੇ ਉਹ ਚੁਗਣ ਡੀਆਂ ਬਾਬਿਓ, ਉਹਨਾਂ ਦੀ ਤੁਸੀਂ ਛੱਡੋ। ਆਹ ਦੇਖੋ ਜਰਮਨ ਦੇ ਖੇਤ, ਗੋਰੇ ਨੇ ਟੈਕਸੀ ਆਪਣੀ ਗੱਡੀ ਲਾਈ ਆ। ਤੇ ਇੱਧਰ ਪਹਾੜੀ ਦਾ ਵਿਊ ਚੈੱਕ ਕਰਿਓ ਵੀ ਜਿੱਦਾਂ ਪੂਰਾ ਨੇਰ ਪਿਆ ਹੈਂ। ਆ ਜਾਓ ਬਾਬੇ, ਥੋੜ੍ਹੀ ਜਿਹੀ ਬ੍ਰੇਕ ਮਾਰਨੀ, ਕਈ ਵਾਰ ਗੋਰੇ ਗੁੱਸਾ ਵੀ ਕਰ ਜਾਂਦੇ ਆ। ਵੇਖੋ ਚਿੱਟੀਆਂ ਚਿੱਟੀਆਂ ਗੋਰੀਆਂ ਵਰਗੀਆਂ ਗਾਈਆਂ, ਇੱਕੋ ਵਿੱਚ ਸੋਨੇ ਰੰਗ ਦੀ ਤੇ ਬਾਕੀ ਸਾਰੀਆਂ ਹੀ ਚਿੱਟੀਆਂ ਚਿੱਟੀਆਂ ਗਾਈਆਂ। ਪੱਠੇ ਖੁੱਲ੍ਹੇ ਚੁਗਣ ਡੀਆਂ। ਇਹ ਤਾਂ ਲੱਗਦੇ ਸਾਰੇ ਸਾਂਢ ਆ ਉਹ ਚਿੱਟੇ। ਇਹੋ ਜਿਹੀਆਂ ਵੀਡੀਓ ਨੂੰ ਬਾਬਿਓ ਕਮ ਸੋ ਕਮ ਆਪਣੇ ਰਿਸ਼ਤੇਦਾਰਾਂ ਤੱਕ, ਯਾਰਾਂ ਦੋਸਤਾਂ ਤੱਕ ਪਹੁੰਚਾਇਆ ਕਰੋ ਵੀ ਬਟਾਲੇ ਵਾਲੇ ਨੇ ਵਾਕਿਆ ਹੀ ਆਹ ਨੇਰ ਜਿਹਾ ਪਾ ਤਾ, ਕੀ ਕੀ ਦਿਖਾਲੀ ਜਾਂਦਾ। ਤੇ ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ।
ਬਾਹਰ ਨਹੀਂ ਗਾ ਆਉਣਾ, ਮਿਹਨਤ ਕਰਨੀ ਆ ਪਿੰਡ 'ਚ ਰਹਿ ਕੇ ਤੇ ਪਤਾ ਲੱਗੇ ਵਾਕਿਆ ਬਈ ਧਰਤੀ ਸੋਨਾ ਉਗਦੀ ਆ ਪੰਜਾਬ ਦੀ। ਸਲਾਮ ਆ ਪੰਜਾਬ ਨੂੰ। ਆਹ ਛੋਟੇ ਛੋਟੇ ਪਿੰਡ ਦੇਖ ਲਓ ਬਾਬਿਓ, ਤੇ ਉਹ ਲੂਣ ਵਾਲਾ ਪਹਾੜ ਦੇਖ ਲਓ। ਆ ਗੋਰਿਆਂ ਦੇ ਪਿੰਡ ਆ ਗਏ ਹੋਰ। ਅਸੀਂ ਤੀਜੇ ਪਿੰਡ 'ਚ ਆ ਵੜੇ ਆ। ਇਸ ਪਿੰਡ ਨੂੰ ਕਹਿੰਦੇ ਲਹਿੰਬਾਖ। ਤੇ ਹਰ ਘਰ ਵਿੱਚ ਤੁਹਾਨੂੰ ਮਹਿੰਗੀ ਗੱਡੀ ਦਿਖੂਗੀ। ਮੇਰਾ ਮਕਸਦ ਗੱਡੀਆਂ ਗੁੱਡੀਆਂ ਦਾ ਨਹੀਂ, ਗੱਡੀਆਂ ਤੇ ਪੰਜਾਬ 'ਚ ਵੀ ਬੜੀਆਂ ਨੇ। ਗੱਲ ਤੇ ਇਹ ਆ ਵੀ ਇਹ ਸਾਡੇ ਵਾਂਗੂ ਰਹਿੰਦੇ ਆ, ਖਾਂਦੇ ਪੀਂਦੇ ਆ, ਪਿੰਡਾਂ ਵਾਲੇ ਲੋਕ ਆ। ਉਹ ਚੀਜ਼ ਤੁਹਾਨੂੰ ਦਿਖਾਉਣੀ ਸੀ ਕਿ ਆ ਵੇਖੋ ਆਲੇ ਦੁਆਲੇ ਘਾਹ ਹੀ ਘਾਹ ਵਾ। ਤੇ ਜਿੱਦਾਂ ਆਪਣੇ ਤੂੜੀ ਦੇ ਕੁੱਪ ਬੰਨ੍ਹਦੇ ਆ ਨਾ, ਇਹ ਕੁੱਪ ਨਹੀਂ ਗੇ ਬੰਨ੍ਹਦੇ। ਇਹ ਟਰੈਕਟਰ ਨਾਲ ਵੱਢ ਕੇ ਤੇ ਭਰੀ ਭੁਰੀ ਜਿੱਦਾਂ ਅਸੀਂ ਬੇੜਾਂ ਨਾਲ ਬੰਨ੍ਹਦੇ, ਉੱਦਾਂ ਨਹੀਂ ਕਰਦੇ। ਇਹਨਾਂ ਦੀਆਂ ਤੁਹਾਨੂੰ ਪੰਡਾਂ ਦਿਖਾਲਣ ਲੱਗੇ ਆ ਪੱਠਿਆਂ ਵਾਲੀਆਂ, ਸਾਰਾ ਸਾਲ ਜਿਹੜੀਆਂ ਚੱਲਦੀਆਂ। ਤੇ ਝਾਤੀ ਮਾਰਿਓ, ਟਰੈਕਟਰ ਨਾਲ, ਕੰਪੈਨ ਨਾਲ ਆਹ ਹਰਿਆ ਘਾਹ ਵੱਢਿਆ ਜੇ। ਆਹ ਦੇਖੋ ਗਾਈਆਂ ਵੀ ਚੁਗਣ ਡਈਆਂ ਉੱਧਰ। ਤੇ ਆਹ ਜਿਹੜੀਆਂ ਢੇਰੀਆਂ ਲਾਈਆਂ ਵਾ, ਇਹ ਲਿਫਾਫਾ ਵਲੇਟਦਾ, ਨਾ ਇਹਨੂੰ ਮੀਂਹ ਲੱਗੇ, ਨਾ ਹਨੇਰੀ ਲੱਗੇ, ਨਾ ਲੈਣ ਨਾ ਦੇਣਾ। ਤੇ ਸਾਰਾ ਹੀ ਆਹ ਦੇਖੋ ਤੁਸੀਂ ਬਾਬਿਓ, ਆਹ ਸਾਰੀਆਂ ਪੰਡਾਂ ਹੀ ਪਾਈਆਂ ਵਾ। ਕਿੱਦਾਂ ਲੱਗੀਆਂ ਇੱਥੋਂ ਦੀਆਂ ਪੰਡਾਂ? ਤੇ ਆਹੋ ਚਾਰ ਚੰਨ ਲਾਉਂਦੀ ਆ ਪਹਾੜੀ ਲੂਣ ਵਾਲੀ। ਆ ਜਾਓ ਬਾਬਿਓ, ਅੱਗੇ ਤੁਹਾਨੂੰ ਚਿੱਟੀਆਂ ਗਾਈਆਂ ਦਿਖਾ ਲਈਆਂ ਨੇ, ਗੋਰੀਆਂ ਗੋਰੀਆਂ, ਹੁਣ ਤੁਹਾਨੂੰ ਬਰਾਊਨ ਕਲਰ ਦੀਆਂ ਦਿਖਾ ਲੈਣੀਆਂ ਨੇ। ਤੇ ਬਰਾਊਨ ਕਲਰ ਦੀਆਂ ਮਾੜੀ ਜਿਹੀ ਅੱਖ ਟੇਢੀ ਰੱਖਿਓ, ਪਹਾੜੀ ਤੇ ਚੁਗਣ ਡਈਆਂ। ਥੋੜ੍ਹਾ ਕੈਮਰਾ ਲਾਗੇ ਕਰ ਲਈਏ ਕਿਉਂਕਿ ਥੋੜ੍ਹਾ ਜਿਹਾ ਟੇਢੀਆਂ ਨੇ ਗਾਈਆਂ ਉਹ। ਨਜ਼ਰ ਤੇ ਤੁਹਾਡੀ ਪਊਗੀ ਜ਼ਰੂਰ ਮੇਰੇ ਵੀਰ, ਔਖੀ ਪਏ ਜਾਂ ਸੌਖੀ ਪਵੇ, ਇੱਕੋ ਰੰਗ ਦੀਆਂ ਗਾਈਆਂ ਦੇਖੋ। ਆਓ ਚੁਗਣ ਡਈਆਂ, ਸਾਰੀਆਂ ਸਿਲਵਰ ਕਲਰ ਦੀਆਂ, ਸਾਰੀਆਂ ਸਿਲਵਰ ਕਲਰ ਦੀਆਂ। ਕੋਈ ਇਹਨਾਂ ਨੂੰ ਚੁਗਾਉਣ ਨਹੀਂ ਡਿਆ। ਆਲੇ ਦੁਆਲੇ ਲੋਹੇ ਦੀ ਤਾਰ ਵਲੇਟੀ ਆ, ਉੱਥੇ ਚੁਗਣ ਡਈਆਂ, ਚੁੱਕ ਕੇ ਇਹਨਾਂ ਨੂੰ ਮੁੜ ਕੇ ਉਹਨੂੰ ਲੈ ਜਾਣਾ। ਹਾਂਜੀ, ਕਿੱਦਾਂ ਖੁਸ਼ ਹੋਏ ਮਾੜਾ ਮੋਟਾ ਕਿ ਨਹੀਂ? ਆਓ ਜੰਗਲ ਬੇਲੇ ਟੱਪ ਕੇ ਇੱਕ ਪਿੰਡ ਸਾਡਾ ਹੋਰ ਰਹਿ ਗਿਆ ਜਿੱਥੇ ਅਸੀਂ ਵਲੌਗ। ਤੇ ਜੇ ਮੇਰੇ ਵੀਰ ਹਜੇ ਵੀ ਤੁਹਾਨੂੰ ਲੱਗਦਾ ਕਿ ਘੈਂਟ ਗੱਲ ਨਹੀਂ ਬਣੀ ਤਾਂ ਫਿਰ ਮਾੜੀ ਗੱਲ ਆ। ਪੇਜ ਨੂੰ ਲਾਈਕ, ਫੋਲੋ, ਸ਼ੇਅਰ ਕਰਿਓ। ਤੇ ਜੇ ਕੋਈ ਚੀਜ਼ ਵਾਕਈ ਹੋਰ ਕੋਈ ਵੱਖਰੀ ਵੇਖਣੀ ਚਾਹੁੰਦੇ, ਹਾਂ, ਵੀਡੀਓ ਹੋਊਗੀ ਸਾਡੀ ਸਿਰਫ ਜ਼ਿਮੀਂਦਾਰਾਂ ਤੇ, ਹੋਰ ਕੋਈ ਵੀਡੀਓ ਨਹੀਂ ਵੀ ਇੱਥੇ ਕਿੱਦਾਂ ਵਾ ਕਿੱਦਾਂ ਨਹੀਂ। ਉਹ ਵੀਡੀਓ ਤੁਹਾਨੂੰ ਪਸੰਦ ਵੀ ਆਊਗੀ, ਤੁਹਾਡਾ ਜੀਅ ਵੀ ਲੱਗੂਗਾ, ਤੁਹਾਡਾ ਤਰੱਕੀ ਕਰਨ ਨੂੰ ਜੀਅ ਵੀ ਕਰੂਗਾ, ਤੁਹਾਡਾ ਕੰਮ ਘਰ ਦਾ ਕਰਨ ਨੂੰ ਵੀ ਜੀਅ ਕਰੂਗਾ। ਤੁਹਾਨੂੰ ਇਹ ਵੀ ਲੱਗੂਗਾ ਕਿ ਕੰਧ ਓਹਲੇ ਪਰਦੇਸ ਆ ਤੇ ਪਰਦੇਸ ਵਿੱਚ ਕੰਮ ਕਰਕੇ ਰੋਟੀ ਮਿਲਦੀ ਆ। ਕੋਈ ਗੋਰਾ, ਕੋਈ ਗੋਰੀ, ਹਰ ਬੰਦੇ ਦਾ ਟੈਕਸ ਜਾਂਦਾ, ਕੋਈ ਵਿਹਲਾ ਨਹੀਂ ਗਾ। ਬੱਚੇ ਸਕੂਲੇ ਜਾਂਦੇ ਆ। ਮਤਲਬ ਇਹਨਾਂ ਨੂੰ ਇੱਕ ਐਸੀ ਚੈਨ, ਐਸੀ ਸਿਸਟਮ ਵਿੱਚ ਬੱਧਾ ਕਿ ਇਹਨਾਂ ਨੂੰ ਨਹੀਂ ਸਿਖਾਇਆ ਗਿਆ ਤੁਸੀਂ ਵਿਹਲੇ ਰਹਿਣਾ। ਸ਼ਾਇਦ ਜਦੋਂ ਇਹ ਫਿਲਮਾਂ ਵੇਖਦੇ ਸਾਨੂੰ ਲੱਗਦਾ ਇਹਨਾਂ ਦੇ ਕੱਪੜੇ ਕੁੱਪੜੇ ਚਿੱਟੇ ਆ ਜਾਂ ਕਿੱਦਾਂ ਵਾ, ਹਨਾ। ਉਹ ਸਿਰਫ ਜਦੋਂ ਫਿਲਮਾਂ ਬਣਦੀਆਂ ਨੇ ਜਾਂ ਗੋਰੇ ਜਾਂਦੇ ਆਉਂਦੇ ਸ਼ਹਿਰ 'ਚ, ਉਦੋਂ ਸਾਰੇ ਨਹਾ ਧੋ ਕੇ ਰਹਿੰਦੇ ਆ। ਇੱਥੋਂ ਭਈਆ ਵੀ ਪੰਜਾਬ ਚੋਂ ਜਾਵੇ ਨਾ ਬਿਹਾਰ ਨੂੰ, ਇੱਕ ਰੇਡੀਓ, ਇੱਕ ਲੱਡੂਆਂ ਵਾਲਾ ਡੱਬਾ ਤੇ ਇੱਕ ਡੱਬੀਆਂ ਵਾਲਾ ਪਰਨਾ, ਤੇ ਟ੍ਰੇਨ ਦੀ ਉਤਲੀ ਛੱਤ ਤੇ ਬਹਿੰਦਾ, ਬਾਬੂ ਆ ਰਿਹਾ ਹੈ ਬਿਹਾਰ ਕੋ। ਸੋ ਇਸ ਕਰਕੇ ਮਿਹਨਤ ਕਰੋ, 6 ਮਹੀਨੇ ਕਣਕ ਬੀਜੋ, ਝੋਨਾ ਬੀਜੋ, ਚੰਗੀਆਂ ਫਸਲਾਂ ਬੀਜੋ, ਰੁਪਈਆ ਵੱਟੋ ਤੇ 6 ਮਹੀਨੇ ਆਪਣੇ ਟੱਬਰ 'ਚ ਰਹੋ। ਤੇ ਜਿਹੜੇ ਸਾਡੇ ਭਰਾ ਪੰਜਾਬ ਤੋਂ ਆਏ ਆ ਜਰਮਨੀ ਜਾਂ ਹੋਰ ਕਿਤੇ ਰਹਿੰਦੇ ਆ, ਤੇ ਪਰ ਉਹ ਮਿਹਨਤਾਂ ਬੜੀਆਂ ਸਖਤ ਕਰਦੇ ਆ, ਕਿਉਂਕਿ ਜੇ ਅਸੀਂ ਇਹ ਗੱਲਾਂ ਸੱਚ ਨਾ ਦੱਸੀਆਂ ਤੇ ਬਾਬੇ ਕੌਣ ਦੱਸੂਗਾ ਕਿ ਮਿਹਨਤ ਕਰਕੇ ਰੋਟੀ ਮਿਲਣੀ ਆ। ਮਿਹਨਤ ਕਰਕੇ ਜਿਹੜਾ ਤੁਸੀਂ 12-13 ਲੱਖ ਰੁਪਈਆ ਖਰਚ ਕੇ ਤੇ ਦੋਹਰੇ ਪਛਤਾਉਣਾ, ਉਹ ਮਾੜਾ ਵਾ। ਉਹਦੇ ਵਾਸਤੇ ਹਦਾਇਤ ਆ ਵੀ ਦੱਸਿਆ। ਆਹ ਜਿਹੜੀ ਪਹਾੜੀ ਦੀ ਇੱਕ ਸਿਫਤ ਆ ਵੀ ਤੁਸੀਂ ਜਿੱਧਰ ਨੂੰ ਜਾਈ ਜਾਓਗੇ ਨਾ, ਉਹ ਅੱਗੇ ਆਉਣੀ ਆਉਣੀ ਆ। ਜਿੱਦਾਂ ਅਨੰਦਪੁਰ ਸਾਹਿਬ ਜਾਂਦੇ ਆ, ਨੈਣਾ ਦੇਵੀ ਹਰ ਬੰਨੇ ਦਿਖਦੀ ਆ ਨਾ, ਬੰਦਾ ਤੁਰਦਾ ਤੁਰਦਾ ਥੱਕ ਜਾਂਦਾ, ਇੱਦਾਂ ਇਹ ਵੀ ਆਲੇ ਦੁਆਲੇ ਗੱਡੀ ਘੁਮਾਈ ਜਾਓ, ਅੱਗੇ ਆਉਣੀ ਆਉਣੀ ਆ। ਆਹ ਵੇਖੋ, ਗੋਰੇ ਗੋਰੀਆਂ ਸਾਈਕਲਾਂ ਤੇ ਵੀ ਕਸਰਤ ਕਰਦੇ ਪੁਰਾਣੇ ਬਜ਼ੁਰਗ, ਤੇ ਐਂ ਮੈਂ ਕਹਿੰਦਾ ਵੀ ਤੰਦਰੁਸਤ ਰਹਿੰਦੇ ਆ। ਆਹ ਜਿਹੜਾ ਵਿਊ ਆ ਨਾ ਬਾਬਿਓ, ਐਂ ਦਿਲ ਨੂੰ ਖਿੱਚ ਪਾਉਂਦਾ। ਸ਼ਾਮਾਂ ਦਾ ਵੇਲਾ, ਸੂਰਜ ਡੁੱਬਿਆ। ਉਹ ਕਹਿੰਦਾ ਨਾ, ਜਦੋਂ ਸੂਰਜ ਡੁੱਬ ਜਾਂਦਾ ਪਰਦੇਸੀ ਰੋਂਦੇ ਨੇ, ਯਾਦਾਂ ਦੇ ਤੀਰ ਕੁੜੇ, ਸਾਡੇ ਦਿਲ ਜਾਂਦੇ ਚੀਰ ਕੁੜੇ, ਤੂੰ ਤੋਹਫੇ ਭੇਜੇ ਨੀ, ਅਸੀਂ ਲਾਏ ਕਲੇਜੇ ਨੀ, ਆਏ ਤੇਰੀਆਂ ਗੱਲਾਂ ਵੱਖਰੀਆਂ, ਪਰਦੇਸੀ ਰੋਂਦੇ ਨੇ। ਜਦੋਂ ਸੂਰਜ ਡੁੱਬ ਜਾਂਦਾ ਪਰਦੇਸੀ ਰੋਂਦੇ ਆ। ਰੋਂਦੇ ਇਸ ਕਰਕੇ ਕਿ ਆਪਣਿਆਂ ਤੋਂ ਦੂਰ ਹੁੰਦੇ ਆ। ਚਲੋ, ਜਿੱਥੇ ਜਿੱਥੇ ਪਰਮਾਤਮਾ ਨੇ ਦਾਣਾ ਪਾਣੀ ਖਿਲਾਰਿਆ, ਉਹ ਚੁਗਣਾ ਪੈਣਾ। ਚੁਗਦਿਆਂ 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 ਮਾਰ ਜਾਣਾ ਭੌਰ ਨੇ ਉਡਾਰੀ। ਤੇ ਆ ਜਾਓ ਬਾਬਿਓ, ਇਹ ਪਿੰਡ ਆ ਦੀਪਕ, ਤੇ ਇਹਦੇ ਵਿੱਚੋਂ ਦੀ ਵੀ ਅਸੀਂ ਲੰਘਣਾ। ਇਹਦੀ ਵੀ ਖੂਬਸੂਰਤੀ ਬੜੀ ਘੈਂਟ ਆ। ਪਿੰਡ ਵਿੱਚ ਚਰਚ ਆ ਤੇ ਇੱਕ ਪੀਜ਼ਾ ਵਾ ਇੱਥੇ ਤੁਰਕੀਆਂ ਦਾ। ਇੱਥੇ ਆਹ ਨਹਿਰ ਆ ਪਿੰਡ ਥਾਣੀ ਲੰਘਦੀ। ਇਹ ਵੀ ਨਹਿਰ ਜਿਹੜੀ ਆ, ਤੁਹਾਡਾ ਰੱਬ ਭਲਾ ਕਰਕੇ, ਕਈ ਵਾਰ ਤੇ ਬੜੀ ਇਹ ਫਰਾਟੇ ਮਾਰਦੀ। ਤਾਂ ਆਹ ਵੇਖਿਓ ਇਹਦਾ ਵਿਊ। ਆਹੋ ਦੇਖੋ ਕਿੱਦਾਂ ਦੇ ਪੁਰਾਣੇ ਪੁਰਾਣੇ ਘਰ ਆ। ਹੈਂ, ਮੀਂਹ ਬੜਾ ਪੈਣ ਡਿਆ ਬਾਬਿਓ, ਜਿੱਦਾਂ ਬੱਦਲ ਬੁੱਦਲ ਰਹਿੰਦਾ। ਇਹਨਾਂ ਨੇ ਪੁਰਾਣੇ ਘਰ ਨਹੀਂ ਢਾਏ। ਗੋਰੇ ਦਾ ਬੱਚਾ ਇੱਕ ਦੌੜਾ ਫਿਰਨ ਡਿਆ। ਇਹਨਾਂ ਪੁਰਾਣੇ ਘਰ ਨਹੀਂ ਢਾਏ। ਤੇ ਆਹ ਅਲੀ ਬਾਬਾ ਪੀਜ਼ਾ ਆ ਗਿਆ ਜੀ ਬਾਬਿਓ। ਆਹ ਵੇਖੋ ਕਿੱਡੇ ਕਿੱਡੇ ਸੋਹਣੇ ਘਰ ਆ। ਐਦਾਂ ਪਿਸਰੀਏ ਵਾ, ਗੋਰੇ ਆਪੇ ਰੋਟੀ ਲਈ ਜਾਂਦੇ ਆ, ਕੋਈ ਘਰੇ ਛੱਡ ਕੇ ਆਉਣੀ ਪੈਂਦੀ ਆ, ਐਦਾਂ ਹੀ ਚੱਲਦਾ। ਤੇ ਆਹ ਤੀਸਰਾ ਪਿੰਡ ਆ ਗਿਆ ਤੇ ਉਹ ਗੋਰਿਆਂ ਦੇ ਬੱਚੇ ਵੇਖ ਲਓ, ਰੋਲਰਾਂ ਦੇ ਹੂਟੇ ਲੈਣ ਡੇ ਆ। ਆਹ ਦੇਖੋ ਬੱਚੇ ਇਹਨਾਂ ਦੇ। ਉਹ ਤੇਰਾ ਭਲਾ, ਵਿੱਚ ਨਾ ਵੱਜ। ਅਸੀਂ ਨਵੇਂ ਨਵੇਂ ਆਏ ਸੀ ਨਾ ਪੰਜਾਬ ਤੋਂ, ਸੱਚੀ ਗੱਲ ਆ ਬਈ, ਉਦੋਂ ਅਸੀਂ ਵੀ ਨਾ ਵੀ ਨਹੀਂ ਕਿਸੇ ਗੱਲ ਦਾ ਪਤਾ ਹੁੰਦਾ। ਸਾਨੂੰ ਪਹਿਲਾਂ ਦੱਸਿਆ ਗਿਆ, ਕਿਤੇ ਕੁੱਤੇ ਨੂੰ ਲੱਤ ਨਾ ਮਾਰ ਪਿਓ ਓਏ, ਹੈਂ, ਕਿਸੇ ਨੂੰ ਮਾੜਾ ਚੰਗਾ ਨਾ ਕਿਹੋ ਓਏ, ਤੇ ਸਵੇਰੇ ਹਰ ਇੱਕ ਨੂੰ ਗੁੱਡ ਮਾਰਨਿੰਗ ਕਹਿਣਾ ਓਏ। ਤੇ ਹੌਲੀ ਹੌਲੀ ਫਿਰ ਇਹਨਾਂ ਚੀਜ਼ਾਂ ਦੀ ਸਮਝ ਆਈ, ਕਾਨੂੰਨ ਸਿੱਖੇ ਇੱਥੇ ਵੀ ਇਸ਼ਾਰਾ ਗਲਤ ਨਹੀਂ ਲੰਘਣਾ, ਆਹ ਨਹੀਂ ਕਰਨਾ, ਜੇ ਨਹੀਂ ਕਰਨਾ। ਤੇ ਹੁਣ ਜਿੱਦਾਂ ਪਿੰਡਾਂ 'ਚ ਆ ਗਏ, ਪਿੰਡਾਂ 'ਚ ਬੜਾ ਵੱਖਰਾ ਜਿਹਾ ਸਿਸਟਮ ਆ।